ਦੇਖੋ, ਇਹ ਸਭ ਕੁਦਰਤ ਹੈ। ਤੁਹਾਨੂੰ ਸਭ ਨੂੰ ਇਹ ਆਗਮਨ ਪੁਰਬ ਦੀਆਂ, ਛਪੰਜਵੇਂ ਆਗਮਨ ਪੁਰਬ ਦੀਆਂ ਬਾਬਾ ਜੀ ਦੀਆਂ ਲੱਖ ਲੱਖ ਵਧਾਈਆਂ ਸਾਰੇ ਨਗਰ ਵਾਸੀਆਂ ਨੂੰ, ਸਾਰੀ ਦੁਨੀਆ ਤੇ ਵਿਚਰਦੇ ਬਾਬਾ ਫਰੀਦ ਦੇ ਸੇਵਕ ਨਾਮ ਲੇਵਾ। ਇਹ ਵਧਾਈ ਦੇ ਪਾਤਰ ਤਾਂ ਰਾਜਵੀਰ ਹੋਰੀਂ ਹੈ। ਇਹਨਾਂ ਨੂੰ ਬੜੇ ਵੱਡਬੁੱਲੇ ਸਰਕਾਰ ਪੱਧਰ ਦੇ ਇਨਾਮ ਵੀ ਦਿੱਤੇ ਗਏ ਹੈ। ਅੱਜ ਤਾਈਂ ਆਹ ਹੁਣ ਪਿੱਛੇ ਜਿਹਾ ਫਰਾਂਸ ਨੇ ਦਿਲ ਵੀ ਬਣਾ ਦਿੱਤਾ ਹੈ, ਪਰ ਖੂਨ ਨਹੀਂ ਬਣ ਸਕਿਆ। ਜਿਹੜਾ ਖੂਨ ਹੈ, ਇਹ ਦਿੱਤਾ ਹੀ ਜਾ ਸਕਦਾ ਹੈ। ਇਹ ਮਸਨੂਈ ਖੂਨ ਜਿਹਨੂੰ ਆਪਾਂ ਫੈਕਟਰੀਆਂ 'ਚ ਤਿਆਰ ਨਹੀਂ ਕੀਤਾ ਜਾ ਸਕਦਾ। ਔਰ ਇਹ ਇੱਕ ਜੀਵਨ ਹੈ, ਇਹ ਜੀਵਨ ਦੀ ਦਾਤ ਵੀ ਬਖਸ਼ਦਾ ਹੈ। ਇਹ ਬੜਾ ਵੱਡਾ ਇਹਨਾਂ ਦਾ ਉਪਰਾਲਾ ਹੈ। ਔਰ ਆ ਜਿਹੜੀ ਕੁਦਰਤੀ ਆਫਤ ਆਈ ਹੈ, ਬਹੁਤ ਮੈਂ ਨਿਰਾਸ਼ਾ ਦੀਆਂ ਗੱਲਾਂ ਦੇਖੀਆਂ ਉਹਨਾਂ ਤੋਂ ਕਿ ਇਹ ਪਹਿਲੀ ਦਫਾ ਨਹੀਂ ਆਈ, ਬੇਸ਼ੁਮਾਰ ਦਫਾ ਇਸੇ ਤਰ੍ਹਾਂ ਹੀ ਹੋਇਆ ਹੈ। ਕੁਦਰਤ ਨਾਲ ਲੜਾਈ ਨਹੀਂ ਕੀਤੀ ਜਾ ਸਕਦੀ, ਇਹ ਭੁਲੇਖਾ ਹੈ। ਐਵੇਂ ਇੱਕ ਦੂਸਰੇ ਤੇ ਦੋਸ਼ ਦੇਣੇ, ਇਹ ਵੀ ਭੁਲੇਖਾ ਹੈ। ਆਪਾਂ ਨੂੰ ਸਭ ਨੂੰ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਹੈ। ਸਿੱਖ ਧਰਮ 'ਚ ਤਾਂ ਚੜ੍ਹਦੀ ਕਲਾ ਦੇ ਜ਼ਿਕਰ ਹੋਇਆ ਹੈ। ਨਿਰਾਸ਼ਾ ਨਾਲ ਕੀ ਕਰ ਸਕਦੇ ਹੋ ਤੁਸੀਂ? ਹਮੇਸ਼ਾ ਗਰੀਬ ਦੀ, ਬੇਆਸਰੇ ਦੀ ਮਦਦ ਕਰੇ। ਆ ਮਾਇਆ ਨਾਲ ਜਿਹੜਾ ਹੈਗਾ ਮੋਹ, ਇਹ ਸਿੱਖ ਧਰਮ ਨੇ ਇਸ ਦੇ ਖਿਲਾਫ ਹੀ ਗੱਲ ਕੀਤੀ ਹੈ ਕਿ ਮਾਇਆ ਜਿਹੜੀ ਹੈਗੀ ਹੈ, ਇਹ ਤਾਂ ਵਿਹਣੀ ਹੈ, ਇਹ ਜ਼ਹਿਰ ਹੈ। ਸੋ ਸਾਰਿਆਂ ਨੂੰ ਆਪਾਂ ਨੂੰ ਇਸ ਦੁੱਖ ਦੀ ਘੜੀ 'ਚ ਨਿਰਾਸ਼ ਨਹੀਂ ਹੋਣਾ ਚਾਹੀਦਾ। ਵੱਧ ਚੜ੍ਹ ਕੇ ਜਿੱਥੇ ਨੁਕਸਾਨ ਹੋਇਆ, ਉੱਥੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ। ਮੈਂ ਤੁਹਾਨੂੰ ਛਪੰਜਵੇਂ ਆਗਮਨ ਪੁਰਬ ਦੀਆਂ ਸਭ ਨੂੰ, ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਸ਼ਾਂਤਮਈ ਢੰਗ ਨਾਲ ਇੱਕ ਡਿਸਿਪਲਿਨ 'ਚ ਰਹਿੰਦੇ ਹੋਏ ਆ ਨਰਿੰਦਰ ਹੋਰੀ ਆਣਗੇ, ਬੜਾ ਵੱਡਾ ਉਪਰਾਲਾ ਇਹਨਾਂ ਦਾ। ਇਹ ਕਮਾਂਡਰ ਚੀਫ ਆਪਣੇ ਫਰੀਦਕੋਟ ਸ਼ਹਿਰ ਦੇ, ਬੜਾ ਤਜਰਬਾ ਹੋ ਗਿਆ ਹੁਣ ਇਹਨਾਂ ਦਾ। ਸਾਰੀ ਸਫਾਈ ਦਾ ਬੜਾ ਅੱਛਾ ਇੰਤਜ਼ਾਮ ਇਹਨਾਂ ਨੇ ਰੱਖਿਆ, ਸੜਕਾਂ ਵਗੈਰਾ ਦੀ ਵੀ ਮੁਰੰਮਤ ਹੋ ਰਹੀ ਹੈ। ਗੱਲ ਤਾਂ ਰਿਸੋਰਸਸ ਦੀ ਹੈ ਨਾ, ਜਿੰਨੇ ਇਹਨਾਂ ਕੋਲ ਰਿਸੋਰਸਸ ਹੈ, ਉਹ ਉਨਾ ਹੀ ਕੰਮ ਕਰ ਸਕਦੇ ਹੈ। ਤੇ ਸਰਕਾਰਾਂ, ਤੁਹਾਨੂੰ ਪਤਾ ਵੀ ਐਡੇ ਐਡੇ ਵੱਡੇ ਬਾਰਿਸ਼ਾਂ ਆ ਗਈਆਂ, ਕੁਦਰਤੀ ਆਫਤਾਂ ਆ ਗਈਆਂ, ਉੱਥੇ ਫੇਲ ਹੋ ਗਈਆਂ। ਹੁਣ ਅੱਜ ਕਹਿ ਰਹੇ ਹੈਗੇ ਆ ਕਿ ਮੋਦੀ ਕੁਝ ਦੇ ਕੇ ਗਿਆ, ਦੇਖੋ। ਔਰ ਸਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਮੇਰਾ ਤਾਂ ਇਹੀ ਸੁਨੇਹਾ ਤੁਹਾਨੂੰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਰਾਜਵੀਰ।